ਸ਼ੰਕਰ ਚੰਡੀਗੜ੍ਹ ਰੋਡ ਤੇ ਬੀਤੀ ਰਾਤ ਇੱਕ ਗੱਡੀ ਡਿਵਾਈਡਰ ਦੇ ਨਾਲ ਟਕਰਾ ਗਈ ਹੈ ਜਿਸ ਤੋਂ ਬਾਅਦ ਕਿ ਗੱਡੀ ਪਲਟ ਜਾਂਦੀ ਹੈ ਤੇ ਕਾਫੀ ਨੁਕਸਾਨ ਹੋ ਗਿਆ ਜਾਣਕਾਰੀ ਮੁਤਾਬਕ ਕਾਰ ਸਵਾਰ ਚੰਡੀਗੜ੍ਹ ਸਾਈਡ ਤੋਂ ਹੁਸ਼ਿਆਰਪੁਰ ਨੂੰ ਜਾ ਰਿਹਾ ਸੀ ਕਿ ਉਕਤ ਸਥਾਨ ਤੇ ਪੁੱਜਿਆ ਤਾਂ ਸੜਕ ਦੇ ਵਿਚਾਲੇ ਡਿਵਾਈਡਰ ਦੇ ਟੁੱਟੇ ਹੋਣ ਦੇ ਕਾਰਨ ਸਟਰੀਟ ਲਾਈਟਾਂ ਵੀ ਬੰਦ ਹੋਣ ਦੇ ਕਾਰਨ ਇਹ ਹਾਦਸਾ ਵਾਪਰ ਗਿਆ ਗੱਡੀ ਦੇ ਪਰ ਖੱੱਚੇ ਉੱਡ ਗਏ ਨੇ ਗੱਡੀ ਪਲਟਣ ਦੇ ਨਾਲ ਇੱਥੇ ਬੁਰਾ ਹਾਦਸਾ ਵਾਪਰਿਆ ਦਰਅਸਲ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ ਹੈ ਇਲਾਕਾ ਵਾਸੀਆਂ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਸੜਕ ਦੇ ਵਿਚਕਾਰ ਬਨੇ ਡਿਵਾਈਡਰ ਦੀ ਮੁਰੰਮਤ ਕਰਵਾਉਣ ਤੇ ਸਟਰੀਟ ਲਾਈਟਾਂ ਠੀਕ ਕਰਵਾਉਣ ਦੀ ਵੀ ਮੰਗ ਕੀਤੀ ਹੈ। ਸਿਗਰਲੀ ਮੈਂ ਹਾਂ ਗੁਰਵੀਰ ਸਿੰਘ ਜੀ। ਮੈਂ ਇਹ ਹੀ ਕਹਿਣਾ ਚਾਹਨਾ ਜੀ ਪ੍ਰਸ਼ਾਸਨ ਨੂੰ ਪਹਿਲਾਂ ਤਾਂ ਹੀ ਡਿਵਾਈਡਰ ਠੀਕ ਕੀਤਾ ਜਾਵੇ ਜੀ, ਉਸ ਤੋਂ ਬਾਅਦ ਹੀ ਲਾਈਟ ਲਾਈ ਜਾਵੇ। ਇੱਥੇ ਬਹੁਤ ਐਕਸੀਡੈਂਟ ਹੋ ਗਏ, 30-40 ਐਕਸੀਡੈਂਟ ਜੀ ਮੈਂ ਦੇਖ ਲਿਆ ਜੀ ਇੱਥੇ। ਹੋਏ ਜੀ ਡਿਵਾਈਡਰ ਤੇ। ਇਹ ਗੱਡੀ ਦਾ ਚੱਕਣਾ ਚੂਰ ਹੋ ਗਿਆ, ਸਾਰੀ ਗੱਡੀ ਟੁੱਟ ਗਈ ਦੀ, ਬੰਦੇ ਦਾ ਵਿਚਾਹ ਹੋ ਗਿਆ। ਮੈਂ ਤਾਂ ਇਹ ਹੀ ਪ੍ਰਸ਼ਾਸਨ ਕੋਲ ਮੰਗ ਕਰਨਾ ਚਾਹਨਾ ਹੈ, ਸੇਤੀ ਤੋਂ ਸੇਤੀ ਇਹ ਸੁਨਾਈ ਕੀਤੀ ਜਾਵੇ ਜੀ ਪ੍ਰਦੀਪ ਕੁਮਾਰ ਗੜ ਸ਼ੰਕਰ ਵਾਸੀ ਆ ਮੈਂ ਇੱਥੇ ਤਕਰੀਬਨ ਤਕਰੀਬਨ ਹਫਤੇ 15 ਦਿਨਾਂ ਬਾਅਦ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਜਿਹੜੀਆਂ ਕਿ ਮਤਲਬ ਕਿ ਸਹਿਨ ਜੋਗ ਨਹੀਂ ਸੋ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਇਹ ਜਿਹੜਾ ਓਸਿਸ ਦੇ ਕੋਲ ਡਵਾਈਡਰ ਹੈ ਉਹ ਬਿਲਕੁਲ ਟੁੱਟਿਆ ਹੋਇਆ ਜਿਹਦੇ ਕਾਰਨ ਕਈ ਬੰਦਿਆਂ ਦਾ ਐਕਸੀਡੈਂਟ ਹੁੰਦਾ ਜਿਹੜਾ ਕਿ ਪਹਿਲਾਂ ਮੋਟਰਸਾਈਕਲ ਦਾ ਵੀ ਹੋਇਆ ਉਸ ਤੋਂ ਪਹਿਲਾਂ ਇੱਥੇ ਇੱਕ ਗਊਸ਼ਾਲਾ ਵਾਲਿਆਂ ਨੇ ਸਹਾਨ ਵੀ ਚੱਕਿਆ ਉਹ ਵੀ ਮਾਰੇ ਆ ਗਿਆ ਇਹ ਸਿਰਫ ਡਵਾਈਡਰ ਦੇ ਕਾਰਨ ਹੀ ਐਕਸੀਡੈਂਟ ਹੁੰਦੇ ਆ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਕਮ ਸੇ ਕਮ ਇੰਨਾ ਤਾਂ ਸ਼ਹਿਰ ਦਾ ਬੰਦਾ ਕੋਈ ਵੀ ਐਮਸੀ ਜਾਂ ਕੋਈ ਐਮਐਲਏ ਜਾਂ ਕੋਈ ਐਮਪੀ ਕੋਈ ਤਾਂ ਆ ਕੇ ਇਸ ਡਵਾਈਡਰ ਨੂੰ ਦੇਖੇ ਔਰ ਦੂਸਰੇ ਨੰਬਰ ਤੇ ਇੱਥੇ ਕੋਈ ਲਾਈਟ ਨਹੀਂ ਜਾਨੀ ਕਿ ਲਾਈਟਾਂ ਦਾ ਇੰਨਾ ਵੀ ਪ੍ਰਬੰਧ ਹੈ ਨਹੀਂ ਕਿ ਕੋਲ ਹੋਟਲ ਹੋਣ ਦੇ ਬਾਵਜੂਦ ਦੋਨਾਂ ਤਰਫਾ ਹੋਟਲ ਹੈ ਮੈਂ ਉਹਨਾਂ ਨੂੰ ਵੀ ਇਹ ਕਹਿਣਾ ਕਿ ਉਹ ਪ੍ਰਸ਼ਾਸਨ ਨੂੰ ਕਹਿਣ ਕਿ ਇੱਥੇ ਘੱਟੋ ਘੱਟ ਲਾਈਟਾਂ ਦਾ ਇੰਤਜ਼ਾਮ ਕਰਨ ਡਵਾਈਡਰ ਕਿਉਂਕਿ ਉਹਨਾਂ ਦੇ ਕਸਟਮਰ ਵੀ ਆਉਂਦੇ ਉਹਨਾਂ ਨਾਲ ਵੀ ਇਹ ਘਟਨਾ ਵਰਤ ਸਕਦੀ ਹੈ ਮੈਂ ਮਾਲਕ ਤੋਂ ਸ਼ੁਕਰੀਆ ਅਦਾ ਕਰਦਾ ਮਾਲਕ ਦਾ ਕਿ ਇਹ ਜਿਹੜੀ ਗੱਡੀ ਦਾ ਐਕਸੀਡੈਂਟ ਹੋਇਆ ਇਹ ਪਤਾ ਨਹੀਂ ਕਿਹੜੇ ਕਰਮ ਉਸ ਬੰਦੇ ਨੇ ਚੰਗੇ ਕੀਤੇ ਆ ਕਿ ਜਿਹਦਾ ਇਸ ਗੱਡੀ ਦੇ ਐਕਸੀਡੈਂਟ ਹੋਣ ਤੋਂ ਬਾਅਦ ਬਚਾਅ ਹੋ ਗਿਆ